ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਅੱਜ ਦਾ ਤੁਸੀਂ ਵੈਦਰ ਵੇਖ ਸਕਦੇ ਹੋ ਸਿੱਧੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਵੈਦਰ ਤੇ ਇੰਨਾ ਵਧੀਆ ਵੀ ਅੱਜ ਤੇ ਨਾ ਬਾਬਾ ਜੀ ਨੇ ਖੁਸ਼ ਕਰ ਦਿੱਤਾ। ਮੈਨੂੰ ਲੱਗਦਾ ਗੁਰਦਾਸਪੁਰ ਦਾ ਪਹਿਲਾ ਮੀਂਹ ਆ ਜਿਹੜਾ ਇੰਨਾ ਵਧੀਆ ਦੋ ਕੁ ਘੰਟੇ ਤੇ ਪੈ ਹੀ ਗਿਆ ਕਿ ਨਹੀਂ?
ਹਾਂਜੀ, ਬੜੇ ਆਰਾਮ ਨਾਲ।
ਅੱਠ ਵਜੇ ਤੋਂ ਸਾਢੇ ਸੱਤ ਦਾ ਸ਼ੁਰੂ ਹੋਇਆ ਸਾਢੇ ਸੱਤ ਤੋਂ ਕਿੰਨ ਮਿੰਟ ਸ਼ੁਰੂ ਹੋਈ ਸੀ।
ਅੱਠ ਵਜੇ ਸ਼ੁਰੂ ਹੋਇਆ। ਸਾਢੇ ਅੱਠ, ਸਾਢੇ ਅੱਠ ਸ਼ੁਰੂ ਹੋਏ ਜੀ। ਹਾਂਜੀ
ਨਹੀਂ, ਕਿੰਨ ਮਿੰਟ ਤਾਂ ਸਵੇਰ ਦੀ ਹੈ ਸੱਤ ਵਜੇ ਦੀ।
ਹਾਂਜੀ।
ਤੇ ਬਾਅਦ ਜਿਹੜਾ ਨਾ ਚੰਗਾ ਇੱਕ ਮਹੀਨਾ, ਇੱਕ ਮਹੀਨਾ ਨਹੀਂ, ਇੱਕ ਘੰਟਾ ਚੰਗਾ ਟਿਕਾ ਕੇ ਪਿਆ ਮੀਂਹ ਤੇ ਮਜ਼ਾ ਆ ਗਿਆ, ਕਿਆ ਬਾਤ ਆ। ਤੇ ਮੈਂ ਨਾ ਸੋਚਿਆ ਕਿ ਚੱਲ ਸਬਜ਼ੀ ਕੱਟ ਲੈਂਦੇ ਹਾਂ, ਮੌਸਮ ਬੜਾ ਵਧੀਆ, ਅੰਦਰ ਤੇ ਹੁਣ ਗਰਮੀ ਲੱਗਣ ਡਈ ਆ, ਬਾਹਰ ਬੜਾ ਵਧੀਆ ਸੀ ਮੌਸਮ ਹੋਇਆ। ਮੈਂ ਕਿਹਾ ਚਲੋ ਸਬਜ਼ੀ ਕੱਟ ਲੈਂਦੇ ਬੈਠੇ ਬੈਠੇ, ਅੱਜ ਹਲਵਾ ਬਣਾਉਣਾ ਸੀ। ਤੇ ਚੇਤਾ ਆ ਗਿਆ ਮੈਨੂੰ ਨਾਲ ਨਾਲ, ਮੈਂ ਕਿਹਾ ਚਲੋ ਮੌਸਮ ਵੀ ਬੜਾ ਵਧੀਆ ਹੋਇਆ ਤੇ ਕਿਉਂ ਨਾ ਅਸੀਂ ਇਹਨਾਂ ਨੂੰ ਪਕੌੜੇ ਬਣਾ ਦਈਏ। ਪਕੌੜੇ ਤੇ ਨਾ ਹੋਵੇ ਕਦੀ ਹੋ ਸਕਦਾ। ਤੇ ਮੈਂ ਕਿਹਾ ਚਲੋ ਪੁੱਛਣ ਡਈ ਆ, ਖਾਣੇ ਆ ਤੇ ਮੈਂ ਤਾਂ ਬਣਾਵਾਂ, ਨਹੀਂ ਤੇ ਮੈਨੂੰ ਤਾਂ ਕੋਈ ਨਹੀਂ ਐਡੀ ਲੋੜ ਹੈਗੀ।
ਨਵੀਂ ਤਰ੍ਹਾਂ ਦੇ ਪਕੌੜੇ,
ਨਵੀਂ ਤਰ੍ਹਾਂ ਦੇ ਪਕੌੜੇ ਵਾਸਤੇ ਹਲਵੇ ਦੇ ਪਕੌੜੇ ਵੀ ਬਣਦੇ ਆ। ਤੇ ਮੈਂ ਕਿਹਾ ਅਸੀਂ ਵੀ ਅੱਜ ਟਰਾਈ ਕਰਦੇ ਆ। ਮੈਂ ਨਾ ਕਿਸੇ ਦੀ
ਇਹ ਸਬਜ਼ੀ ਬਣਨੀ ਹੈ, ਇਹਦੇ ਪਕੌੜੇ ਬਣਨੇ ਆ।
ਹਾਂਜੀ, ਆ ਇਹਨੂੰ ਨਾ ਬਿਲਕੁਲ ਪਤਲਾ ਪਤਲਾ ਕੱਟ ਲੈਣਾ ਇਸ ਤਰ੍ਹਾਂ, ਇਹਨੂੰ ਛੋਟਾ ਵੀ ਕਰ ਸਕਦੇ ਇਹਦੇ ਵਿੱਚੋਂ। ਤੇ ਇਹ ਮੈਂ ਥੋੜੇ ਜਿਹੇ ਮੈਂ ਕਿਹਾ ਚਲੋ ਟਰਾਈ ਕਰਦੇ, ਕਈ ਵਾਰ ਨਾ ਕਈ ਚੀਜ਼ਾਂ ਸਵਾਦ ਨਹੀਂ ਲੱਗਦੀਆਂ ਤੇ ਅਸੀਂ ਬਣਾ ਲੈਂਦੇ ਆ। ਇਹ ਮੈਂ ਕਿਸੇ ਦੇ ਪਤਾ ਨਹੀਂ ਅੰਮ੍ਰਿਤਸਰ ਦਾ ਕੋਈ ਹਲਵਾਈ ਸੀ, ਪਕੌੜੇ ਬੜੇ ਫੇਮਸ ਆ ਅੰਮ੍ਰਿਤਸਰ ਦੇ, ਤੇ ਉੱਥੇ ਮੈਂ ਵੇਖਿਆ ਕਿ ਇਹਨੇ ਹਲਵੇ ਦੇ ਪਕੌੜੇ ਵੀ ਬਣਾਏ। ਤੇ ਚਲੋ ਮੈਂ ਕਿਹਾ ਚਲੋ ਅੱਜ ਆਪਾਂ ਵੀ ਟਰਾਈ ਕਰਦੇ ਹਾਂ ਕਿਵੇਂ ਦੇ ਬਣਦੇ ਆ। ਤੇ ਆ ਮੈਂ ਥੋੜੇ ਜਿਹੇ ਰੱਖੇ ਕਿ ਜ਼ਿਆਦਾ ਨਹੀਂ, ਬਸ ਜਿਹੜੇ ਨਾ ਦੋ ਦੋ ਖਾ ਲਈਏ ਆਪਾਂ, ਵੱਧ ਨਹੀਂ, ਵੱਧ ਫਿਰ ਕੰਮ ਖਰਾਬ ਹੋ ਜਾਣਾ। ਤੇ ਥੋੜਾ ਜਿਹਾ ਮੈਂ ਕੱਟ ਕੇ ਰੱਖ ਲਿਆ ਇਸ ਤਰ੍ਹਾਂ, ਬਿਲਕੁਲ ਇੰਝ ਜਿਸ ਤਰ੍ਹਾਂ ਆਲੂ ਦੇ ਆਪਾਂ ਸਲਾਈਸ ਕਰਦੇ ਨਾ ਪਕੌੜੇ ਬਣਾਉਣ ਵਾਸਤੇ, ਇੱਦਾਂ ਦੇ ਕੀਤੇ ਆ ਪਤਲੇ। ਚਲੋ ਵੇਖਦੇ ਹਾਂ ਕੀ ਕਰਦੇ ਆ। ਪਰ ਅੱਜ ਨਾ ਬਾਰਿਸ਼ ਵਾਲਾ ਤੇ ਕਮਾਲ ਹੀ ਹੋ ਗਿਆ ਕੰਮ। ਬਾਹਰ ਤੇ ਕਿਤੇ ਮੈਨੂੰ ਲੱਗਦਾ ਨਹਿਰਾਂ ਚੱਲਣ ਡੀਆਂ ਪਾਣੀ ਦੀਆਂ, ਵੇਖਿਆ ਵਾ।
ਹਾਂਜੀ, ਭਾਬੀ ਜੀ ਕਹਿੰਦੇ ਵੇਖ ਕੇ ਆਵਾਂ ਤੇ ਮੀਂਹ ਫਿਰ ਤੇਜ਼ ਹੋ ਗਿਆ ਜੀ।
ਇੰਜ ਕਰਕੇ ਜਾਣਾ, ਇੰਜ ਕਰਕੇ ਜਾਂਦੀ ਆ ਪਤਾ। ਉਹ ਨਾ ਛਾਤਾ ਮੰਮੀ ਜੀ ਸਾਡੇ ਘਰ ਨਹੀਂ ਹੈਗੇ, ਮੰਮੀ ਜੀ ਹੋਲੀ ਹੌਲੀਡੇ ਤੇ ਹੌਲੀਡੇ ਤੇ ਗਏ ਮੰਮੀ ਜੀ ਸਾਡੇ, ਤੇ ਛਾਤਾ ਮੰਮੀ ਜੀ ਸਾਡਾ ਬਹੁਤ ਸਾਂਭ ਕੇ ਰੱਖਦੇ ਆ।
ਛਾਤਾ ਸਾਂਭ ਦਿੰਦੇ ਨੇ।
ਤੇ ਚਲੋ ਇੰਜ ਕਰਕੇ ਦੇਸੀ ਜੁਗਾੜ ਲਾ ਕੇ। ਇੱਕ ਦਿਨ ਨਾ ਮੈਂ ਇੱਕ ਵੀਡੀਓ ਪਾਈ, ਉਹਦੇ 'ਚ ਨਾ ਆਪਾਂ ਬੱਬੇ ਵਾਲੀ ਨਹਿਰ ਤੋਂ ਪਕੌੜੇ ਖਾਣ ਗਏ ਤੇ ਕਿਸੇ ਨੇ ਕਮੈਂਟ ਕੀਤਾ ਵੀ ਤੁਸੀਂ ਜਿਹੜਾ ਆ ਅਖਬਾਰ ਦੇ ਉੱਤੇ ਪਕੌੜੇ ਖਾਣ ਡਏ ਜੇ। ਤੇ ਮੈਂ ਕਿਹਾ ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਅਸੀਂ ਛੋਟੇ ਹੁੰਦੇ ਅਖਬਾਰ 'ਚ ਹੀ ਰੋਟੀਆਂ ਖੜੀਆਂ ਸਕੂਲੇ, ਕਿਉਂ। ਤੇ ਹੁਣ ਹੀ ਇਹ ਜਾ ਕੇ ਇੰਨਾ ਜ਼ਿਆਦਾ ਹੋਇਆ ਕਿ ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਪਹਿਲੋਂ ਅਸੀਂ ਅਖਬਾਰਾਂ 'ਚ ਹੀ ਰੋਟੀਆਂ ਖੜਦੇ ਰਹੇ ਹਾਂ, ਪਰੌਂਠੀਆਂ, ਤੇ ਸਾਰੀ ਪਰੌਂਠੀ ਜਿਹੜੀ ਉਹ ਛਪ ਜਾਂਦੀ ਰਹੀ ਆ ਉਹਦੇ ਨਾਲ, ਅਖਬਾਰ ਤੇ ਛਪ ਜਾਂਦੀ ਰਹੀ ਆ। ਤੇ ਚਲੋ ਚੱਲੀਏ ਬਾਹਰ ਨੂੰ। ਸਾਰੇ ਪੇੜ ਪੌਦੇ ਧੁੱਪ ਗਏ ਬੜੇ ਵਧੀਆ। ਫੋਨ 'ਚ ਪਾਣੀ ਪਾ ਕੇ ਆਉਣਾ ਮੈਂ ਹੁਣ। ਗੇਟ ਖੋਲਤੇ हैं। क्या बात है, ਇੱਧਰ ਤੇ ਲਹਿਰਾਂ ਬਹਿਰਾਂ ਹੋਈਆਂ ਪਈਆਂ ਪੂਰੀਆਂ। ਪਾਣੀ ਜਾ ਰਹਾ ਹੈ ਔਰ ਪਾਣੀ ਆ ਰਹਾ ਹੈ। ਇੱਧਰ ਵੀ ਹਾਂ ਆ ਕਿਸ਼ਤੀ ਚੱਲਣ ਡਈ ਆ ਵਿੱਚ। ਹੂੰ ਪਾਣੀ ਪਾਣੀ, ਸਭ ਤੋਂ ਜ਼ਿਆਦਾ ਪਾਣੀ ਤੇ ਇੱਧਰ ਆ। ਦੇਖੋ ਉਹ ਇੱਧਰ ਲੋਕਾਂ ਨੇ ਕਿੱਦਾਂ ਲੰਘਣਾ। ਪਾਣੀ ਪਾਣੀ ਹੋ ਗਿਆ ਸਾਰਾ। ਚਲੋ ਘਰ ਧੁੱਪ ਗਿਆ, ਵਧੀਆ ਹੋ ਗਿਆ, ਸੋਹਣਾ ਲੱਗਣ ਲੱਗ ਪਿਆ। ਮੈਂ ਕਿਹਾ ਘਰ ਧੁੱਪ ਗਿਆ, ਸੋਹਣਾ ਲੱਗਣ ਲੱਗ ਪਿਆ ਦਲਜੀਤ ਜੀ।
ਘਰ ਧੁੱਪ ਗਿਆ।
ਹਾਂ, ਘਰ ਧੁੱਪ ਗਿਆ, ਫੁੱਲ ਬੂਟੇ ਧੁੱਪ ਗਏ ਸਾਰੇ, ਸਾਰੀਆਂ ਚੀਜ਼ਾਂ ਧੁੱਪ ਗਈਆਂ।
ਨਹੀਂ, ਅਸੀਂ ਬਾਬਾ ਜੀ ਨੂੰ ਕਹਿ ਰਹੇ ਸੀ ਵੀ ਘਰ ਧੁੱਪ ਗਏ।
ਸੱਚੀ ਗੱਲ ਆ।
ਧੋਤਾ ਬਾਬਾ ਜੀ ਨੇ ਸਾਡਾ ਘਰ। ਤੁਹਾਡਾ ਘਰ,
ਤੁਹਾਡਾ ਨਹੀਂ?
ਤੁਹਾਡਾ ਘਰ।
ਅੱਛਾ,
ਚਲੋ ਜੀ, ਚੱਲੀਏ ਕਿਚਨ ਵਿੱਚ। ਚਲੋ ਜੀ, ਚੱਲੀਏ ਕਿਚਨ ਵਿੱਚ,
ਬਣਾਈਏ ਬਣਾਈਏ ਪੰਪਕਿਨ ਦੇ ਪਕੌੜੇ।
ਬਣਾਈਏ ਪੰਪਕਿਨ ਦੇ ਪਕੌੜੇ।
ਆ ਪੰਪਕਿਨ ਹੈ ਨਾ ਹਲਵਾ। ਆ ਲੋ ਜੀ, ਇਹ ਲੈ ਲਿਆ ਬੇਸਨ ਤੇ ਬੇਸਨ ਦੇ ਵਿੱਚ ਪਾ ਲਈ ਅਜਵਾਇਨ।
ਪੰਪਕਿਨ
डाइजेशन के लिए बहुत अच्छी होती है। थोड़े से डालेंगे
तीखा तीखा।
चिली फ्लेक।
ਕੇਲੇ ਲੈ ਲਓ, ਕੇਲੇ।
ਇਹ ਨਹੀਂ ਉਦੋਂ ਹੀ ਆਉਣਾ ਹੁੰਦਾ ਜਦੋਂ ਮੈਂ ਵੀਡੀਓ ਸ਼ੂਟ ਕਰਨੀ ਹੁੰਦੀ। ਕਾਲੀ ਮਿਰਚ, जीरा भी डाल दे थोड़ा सा, अच्छा लगेगा।
ਇੱਕ ਵਾਰੀ ਮੈਂ ਨਹੀਂ ਇੱਕ ਪਾਸਤੇ ਵਿੱਚ ਜੀਰਾ ਪਾਇਆ ਤੇ
नमक,
ਮੈਨੂੰ ਰੱਬ ਕਹਿੰਦੀ, ਹਾਏ ਹਾਏ, ਪਾਸਤੇ ਵਿੱਚ ਜੀਰਾ ਹੀ ਪਾਈਦਾ? ਮੈਂ ਜੀਰਾ ਤੇ ਜੇ ਚ ਮਰਜ਼ੀ ਪਾ ਲਓ।
थोड़ी सी हल्दी कलर के लिए, थोड़ी सी रेड चिल्ली। ਵੈਸੇ ਮੈਂ ਪਾ ਲਈ, ਫਲੇਕ ਪਾ ਲਈ। ਇਹਨੂੰ ਕਰਦੀ ਹੈ ਮਿਕਸ ਮਿਕਸ ਮਿਕਸ। ਪਾਣੀ ਪਾ ਕੇ ਤਾਂ ਆਪਾਂ ਬੈਟਰ ਬਣਾ ਲੈਣਾ। ਨਾ ਹੀ ਬਹੁਤਾ ਪਤਲਾ ਤੇ ਨਾ ਹੀ ਬਹੁਤਾ
ਸੰਘਣਾ।
ਸੰਘਣਾ। ਠੀਕ ਕਹਿਣ ਲੱਗੀ।
ਤੇ ਫਿਰ ਕੀ ਹੋਇਆ, ਥੋੜੀ ਬਹੁਤ ਅੰਗਰੇਜ਼ੀ ਚੱਲਦੀ ਹੁੰਦੀ ਹੈ।
ਨਹੀਂ ਜੀ, ਕਈ ਵਾਰ ਕਹਿ ਦਿੰਦੇ ਕਈ ਲੋਕੀ ਕਿ ਤੁਸੀਂ ਪੰਜਾਬੀ ਇੰਗਲਿਸ਼ ਕਿਉਂ ਬੋਲੀ ਵਿੱਚ, ਤੁਹਾਡਾ ਪੰਜਾਬੀ 'ਚ ਚੈਨਲ।
ਅੱਛਾ ਜੀ।
ਮੈਂ ਤਾਂ ਪੰਜਾਬੀ ਬੋਲਦੇ ਆ। ਥੋੜਾ ਸਾ ਪਾਣੀ ਔਰ।
ਹੁਣ ਹਿੰਦੀ ਆ ਗਈ।
ਇਹ ਰੱਬ ਸਿਖਾ ਗਈ ਮੈਨੂੰ ਹਿੰਦੀ।
ਚਲੋ, ਹੋ ਗਿਆ ਪਤਲਾ।
ਥੋੜਾ ਜਿਹਾ ਪਾਣੀ ਹੋਰ।
ਇੰਨਾ ਪਤਲਾ ਕਾਹਨੂੰ?
ਜਿੰਨਾ ਮੈਨੂੰ ਲੋੜ ਹੈ ਮੈਂ ਓਨਾ ਹੀ ਕਰੂੰਗੀ।
ਫਿਰ ਉਹ ਤਾਂ ਉੱਤੇ ਲੱਗੇਗਾ ਨਹੀਂ।
ਕਿਉਂ ਨਹੀਂ ਲੱਗੇਗਾ? ਜੇ ਨਹੀਂ ਲੱਗੇਗਾ ਤਾਂ ਫਿਰ ਮੇਰੇ ਨਾਲ ਗੱਲ ਕਰਿਓ। ਮੈਂ ਕੁੱਕ ਨੂੰ ਚੈਲੰਜ ਕਰਦੀ ਆ ਵੀ। ਗੱਲ ਬਹੁਤ ਗੱਲ ਬਹੁਤ ਗਲਤ ਆ।
ਆਹ ਤੇ ਬੜੀ ਵਧੀਆ ਗੱਲ ਕੀਤੀ। ਗੱਲ ਬਹੁਤ ਗਲਤ ਹੈ।
ਗੱਲ ਬਹੁਤ ਗਲਤ ਆ।
ਇਹ ਤਾਂ ਬੜੀਆ ਬਾਤ ਹੈ।
ਨਾ ਮੈਂ ਆਦਾ ਸਬਜ਼ੀ ਲਈ ਹੀ ਵਿੱਚ ਹੀ ਕਾਲਾ ਮਾਲਾ ਚੱਲਣ ਡਿਆ, ਸਬਜ਼ੀ ਲਈ ਪਿਆਜ਼ ਕੱਟੇ ਤੇ ਮੈਂ ਨਾ ਸਾਗ, ਮੈਂ ਕਿਹਾ ਸਾਵਲ ਨੇ ਪਤਾ ਨਹੀਂ ਉਹ ਖਾਣੇ ਕਿ ਨਹੀਂ ਖਾਣੇ, ਤਾਂ ਸਾਵਲ ਦਾ ਵੀ ਇੰਤਜ਼ਾਮ ਕਰ ਲਿਆ। ਮੈਂ ਕਿਹਾ ਮੈਂ ਇਹਨੂੰ ਆਲੂ ਵਾਲੇ ਬਣਾ ਦਾਂਗੀ।
ਆਲੂ ਦਾ ਪੱਥਿਆ ਆ ਆਲੂ ਹੀ ਮੰਗਦਾ।
ਵਾਕਈ ਆਲੂ ਆਲੂ ਪਤਾ ਨਹੀਂ ਕਿਉਂ ਇਹਨੂੰ ਵੀ ਹੁਣ ਆਦਤ ਪੈ ਗਈ ਆਲੂ ਹੀ ਖਾਣ ਦੀ। ਇੰਨੇ ਕੁ ਬੜੇ, ਮੈਂ ਸੋਚਦੀ ਨਹੀਂ ਹੋਰ ਬਣਾਵਾਂ।
ਨਹੀਂ, ਬਹੁਤ ਹੈ ਨੇ।
ਬਹੁਤ ਇੰਨੇ ਆ ਆਲੂ ਖਾ ਕੇ ਇਹਨੇ ਕਿੱਥੇ ਜਾਣਾ ਇਹਨੇ।
ਹੂੰ। ਬਿਲਕੁਲ ਜੀ।
ਬਸ।
ਪਸੀਨਾ ਆ ਵੀ ਗਿਆ।
ਤੇ ਪਸੀਨਾ ਹੀ ਆਉਣਾ, ਹੋਰ ਕੀ ਹੋਣਾ।
ਹਾਏ ਰੱਬਾ, ਗਰਮੀ।
ਉਹ ਹੋ ਗਿਆ ਤੇ ਇੱਕ ਮਿੰਟ, ਮੈਂ ਇੱਥੋਂ ਕੜਛੀ ਉਹ ਕੱਢ ਲਾਂ ਫੋਨ।
ਕਹਿੰਦੇ ਦੌੜ ਗਏ ਜੇ, ਮੈਂ ਤੇ ਆਹ ਚਲਾਣ ਗਈ ਸੀਗੀ।
ਲਓ ਜੀ, ਹੁਣ ਇਸ ਤਰ੍ਹਾਂ ਲੈ ਲਾਂਗੇ ਆਪਾਂ ਨੂੰ। ਇਹ ਮੈਂ ਸੋਚਦੀ ਦੋ ਪੀਸ ਨਾ ਕਰ ਲਾਂ ਕਿ ਇਸ ਤਰ੍ਹਾਂ ਹੀ ਲੰਬੇ ਰਹਿਣ ਦਾ।
ਦੇਖ ਲਓ, ਇੱਕ ਇੱਕ ਦੋ ਲੰਬੇ ਕਰ ਲਓ, ਬਾਕੀ ਅੱਧੇ ਅੱਧੇ ਕਰ ਲਿਓ।
ਮੈਨੂੰ ਲੱਗਦਾ ਮਿੱਠੇ ਮਿੱਠੇ ਬਣਨਗੇ ਸ਼ਾਇਦ।
ਕਰਾਰਾ ਕਰ ਲਓ ਲੂਣ ਇਹਦੇ ਲਈ।
ਉਹ ਬਹੁਤ ਕੀਤਾ ਅੱਗੇ। ਵਾਹਿਗੁਰੂ ਜੀ, ਨਵੇਂ ਪਕੌੜੇ ਅੱਜ ਬਣ ਗਏ। ਕਦੀ ਨਹੀਂ ਬਣਾਏ, ਅੱਜ ਪਹਿਲੀ ਵਾਰ ਬਣਾਏ ਆ। ਜੇ ਸਵਾਦ ਲੱਗੇ ਤੇ ਫਿਰ ਬਣਾਇਆ ਕਰਾਂਗੇ, ਪਰ ਮੈਨੂੰ ਥੋੜੀ ਜਿਹੀ ਫੀਲਿੰਗ ਆਉਂਦੀ ਹੈ ਕਿ ਸ਼ਾਇਦ ਮਿੱਠੇ ਮਿੱਠੇ ਬਣਨਗੇ। ਕੋਈ ਨਹੀਂ, ਅਸੀਂ ਚੈੱਕ ਕਰਕੇ ਵੇਖ ਲੈਣੇ ਆ। ਜੇ ਤੇ ਸਵਾਦ ਲੱਗੇ ਠੀਕ ਆ, ਨਹੀਂ ਲੱਗੇ ਤਾਂ ਅਸੀਂ ਬਾਕੀ ਦੀ ਸਬਜ਼ੀ ਬਣਾ ਦੇਣੀ। ਕਿਉਂ?
ਬਿਲਕੁਲ ਜੀ।
ਇੱਕ ਹੋਰ ਪਾ ਲਾ।
ਤਿੰਨ ਬਹੁਤ ਆ।
ਜਦੋਂ ਚਾਰ ਪੈ ਸਕਦੇ ਫਿਰ ਤਿੰਨ ਕਿਉਂ ਪਾਵਾਂ? ਥੋੜੇ ਜਿਹੇ ਆਲੂ ਵਾਲੇ ਪਾ ਦੇਣੇ ਵਿੱਚ।
ਠੀਕ ਹੈ ਜੀ। ਬਾਰਿਸ਼ ਤੇ ਆਪਣਾ ਕੰਮ ਕਰ ਗਈ ਹੈ, ਪਰ ਜਿਹੜੀ ਭੜਾਸ ਹੈ, ਪੁੱਛੋ ਕੁਛ ਨਾ।
ਭੜਾਸ ਤਾਂ ਫਿਰ ਏਦਾਂ ਹੀ ਹੁੰਦੀ ਆ।
ਇੱਕ ਆਈਫੋਨ ਦਾ ਸਭ ਤੋਂ ਜਿਹੜਾ ਮਤਲਬ ਕਿ ਮੈਨੂੰ ਚੰਗਾ ਨਹੀਂ ਲੱਗਦਾ ਜਿਹੜਾ ਸਿਸਟਮ ਇਹਦਾ, ਉਹ ਇਹ ਹੈ ਕਿ ਵੀ ਯਕਦਮ ਫਰੰਟ ਤੇ ਬੈਕ ਨਹੀਂ ਹੁੰਦਾ। ਵੀਡੀਓ ਸਟਾਪ ਕਰਕੇ ਬੈਕ ਜਾਂਦਾ, ਵੀਡੀਓ ਸਟਾਪ ਕਰਕੇ ਫਰੰਟ ਹੁੰਦਾ।
ਫਿਰ ਹੁਣ ਕੀ ਕੀਤਾ ਜਾਏ?
ਤੇ ਸਟਾਪ ਕਰਕੇ ਅੱਗੇ ਪਿੱਛੇ ਜਾਂਦਾ, ਏਦਾਂ ਨਹੀਂ ਚੱਲਦਾ। ਮਾੜੀ ਜਿਹੀ ਹਵਾ ਆਈ ਹੈ ਬਾਹਰੋਂ।
ਲਓ ਜੀ, ਇਹਦੀ ਸਾਈਡ ਚੇਂਜ ਕਰ ਦਾਂਗੇ।
ਕੈਸੀ ਲਗਾ ਆਪ?
ਸੋਹਣੇ ਤਾਂ ਬੜੇ ਲੱਗਦੇ ਨੇ, ਦਿਖਾਉਣ ਨੂੰ ਪਤਾ ਨਹੀਂ ਕਿੱਦਾਂ ਦੇ।
ਹਾਂ, ਸ਼ਕਲ ਤਾਂ ਸੋਹਣੀ ਆ, ਅਕਲ ਬਾਅਦ ਚ ਪਤਾ ਲੱਗੂ।
ਕਿਉਂਕਿ ਮੈਂ ਬੜੇ ਜਣੇ ਦੇ ਵੇਖੇ ਆ ਕਿ ਉਹ ਨਾ ਹਲਵਾਈ ਜਿਹੜੇ ਆ ਨਾ ਇਹਦੇ ਪਕੌੜੇ ਬਣਾਉਂਦੇ। ਮੈਂ ਕਿਹਾ ਚਲੋ ਆਪਾਂ ਵੀ ਟਰਾਈ ਕਰਦੇ ਆ ਕਿਵੇਂ ਦੇ ਬਣਦੇ ਆ।
ਹਲਵਾਈ ਤੇ ਪਤਾ ਨਹੀਂ ਅੱਜ ਕੱਲ੍ਹ ਸਾਰਾ ਕੁਛ ਹੀ ਚਲਾਈ ਜਾਂਦੇ ਭਾਬੀ ਜੀ, ਪੁੱਛੋ ਹੀ ਕੁਛ ਨਾ।
ਨਹੀਂ, ਇਹ ਤਾਂ ਪੁਰਾਣੀਆਂ ਸ਼ਾਪਾਂ ਵਾਲੇ, ਨਵੇਂ ਵਾਲੇ ਥੋੜੀ।
ਨਹੀਂ, ਅੱਜ ਕੱਲ੍ਹ ਸਭ ਕੁਛ ਹੀ ਚੱਲਣ ਡਿਆ ਵਾ, ਜਿਹੜੀ ਮਰਜ਼ੀ ਚੀਜ਼ ਹੋਵੇ ਉਹਦੇ ਵੀ ਪਕੌੜੇ ਬਣਾ ਲੈਂਦੇ ਆ।
ਇਹ ਵੀ ਗੱਲ ਹੈਗੀ ਆ। ਜੀ ਦੱਸੋ ਜੀ, ਕੀ ਕਹਿੰਦੇ ਜੇ ਤੁਸੀਂ?
ਰੰਗ ਚੇਂਜ ਹੋ ਗਿਆ ਮਾੜਾ ਮਾੜਾ ਹਨਾ।
ਹਾਂ, ਹੋ ਗਈ ਆ, ਹੁਣ ਤਾਂ ਰੈਡੀ ਹੋ ਬਸ ਕੱਢ ਲੈਣੇ ਹੁਣ ਦੋ ਮਿੰਟ ਤੱਕ।
ਦੇ ਹਾਲ ਦੇਖ ਲਓ, ਕੰਡੈਂਸ ਮਿਲਕ ਲਿਆਂਦਾ ਤੇ ਏਦਾਂ ਪਾ ਪਾ ਕੇ ਨਾ ਤਲੀਆਂ ਤੇ ਤੇ ਫਿਰ ਖਾਂਦਾ ਜੀ। ਓਕੇ, ਆਪਣੀ ਦੇ ਲਓ, ਅਜੇ ਕੱਲ ਆਈਸਕ੍ਰੀਮ ਖਾਧੀ ਹੈ। ਹੂੰ।
ਥੱਕ ਗਏ?
ਨਹੀਂ, ਗਰਮੀ ਕਰਕੇ ਹੀ ਹਾਈ ਹੋਣ ਡਈ ਆ, ਹੋਰ ਤਾਂ ਕੁਛ ਨਹੀਂ ਹੈ।
ਹਾਏ ਹਾਏ ਗਰਮੀ ਤੇ ਏਦਾਂ ਹੀ ਆ ਫਿਰ ਗਰਮੀ 'ਚ ਖਾਣਾ। ਮੈਂ ਤੇ ਕਿਹਾ ਵੀ ਖਾਣਾ ਬੜਾ ਸੌਖਾ ਤੇ ਬਣਾਉਣਾ ਬਹੁਤ ਔਖਾ ਗਰਮੀ 'ਚ।
ਜੀ।
ਬਸ ਬਣ ਗਈ।
ਚੱਟੀ ਜਾ, ਖਾਈ ਜਾ, ਚੱਟੀ ਜਾ। ਮੈਨੂੰ ਮਾਰਦਾ ਕਾਹਨੂੰ ਆ। ਵਾਹਿਗੁਰੂ ਵਾਹਿਗੁਰੂ, ਗਰਮੀ ਬੜੀ।
ਕਿਉਂ, ਵਧੀਆ ਕਿ ਨਹੀਂ?
ਬਹੁਤ ਸੋਹਣੇ। ਇੱਕ ਫੋਟੋ ਲੈ ਲਈ ਇੱਥੇ ਹੀ। ਚਲੋ ਜੀ।
ਓ ਹੋ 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 ਹੋ।
ਇਹ ਤੇ ਇਦਾਂ ਲੱਗਦਾ ਜਿਵੇਂ ਬਤਾਊਂ ਦੇ ਪਕੌੜੇ ਹੁੰਦੇ ਨੇ।
ਲੈ ਲਾ, ਇਹ ਦੇਖ ਲੈ।
ਇਹ ਤੇ ਮਿਸ਼ਨ ਡਿੱਗਦਾ ਭਾਬੀ ਜੀ।
ਉਹ ਛੋਟੀ ਪਲੇਟ ਲਈ ਨਾ, ਗਲਤੀ ਮੇਰੀ ਸੀ।
ਓਕੇ ਜੀ। ਚੱਲ ਚੱਲ, ਕਰ ਕਰ, ਕੀ ਕਰਨ ਲੱਗਾ?
ਹਾਂਜੀ ਭੂਆ ਜੀ।
ਆਨੇ ਮੈਨੂੰ ਵੀ ਨਾਲ ਸਾੜਨਾ ਜਿਹਾ ਲੱਗਦਾ। ਐਦਾਂ ਨਹੀਂ ਹੁੰਦਾ, ਵਿੱਚ ਡਿਪ ਕਰੀਦਾ ਇਹਨੂੰ।
ਮੈਂ ਮੈਂ ਹੱਥ ਨਹੀਂ ਗੰਦਾ ਕਰਨਾ।
ਤੇ ਹੱਥ ਨਹੀਂ ਗੰਦਾ ਕਰਨਾ ਤੇ ਫਿਰ ਕਿਚਨ ਚ ਕਦ ਲਈ ਆਇਆ?
ਹੱਥ ਤਾਂ ਗੰਦਾ ਹੋਣਾ ਹੀ ਆ। ਭੱਜੋ ਇੱਥੋਂ, ਤੁਹਾਡਾ ਕੰਮ ਇੱਥੇ ਕੋਈ ਨਹੀਂ ਫਿਰ।
ਦੌੜ ਜਾ ਇੱਥੋਂ,
ਸਾਵਲੇ ਨੂੰ ਹੱਥ ਲਾਉਣਾ ਪੈਂਦਾ।
ਤੇਰਾ ਕੋਈ ਕੰਮ ਨਹੀਂ, ਦੌੜ ਜਾ ਇੱਥੋਂ।
ਮੈਨੂੰ ਲੱਗਦਾ ਬਾਰਿਸ਼ ਫੇਰ ਆ ਗਈ ਕਿ ਉੱਪਰ ਹੀ ਲੱਗਣ ਡਿਆ।
ਪਤਾ ਨਹੀਂ ਭਾਬੀ ਜੀ।
ਵੇਖਿਆ ਵੇਖਿਆ, ਗਰਮੀ ਲੱਗਣ ਡਈ। ਕਹਿੰਦੇ ਹਾਏ ਪਤਾ ਨਹੀਂ ਮਾਮੀ ਜੀ, ਇਹ ਹੈ ਗਰਮੀ।
ਮੈਨੂੰ ਮੈਨੂੰ ਪਤਾ ਹੈ ਪਸੀਨਾ।
ਦੌੜ ਜਾ ਤੁਸੀਂ, ਜਾਓ ਖਾਓ ਜਾ ਕੇ।
ਨਹੀਂ ਨਹੀਂ, ਬਸ ਕੋਈ ਨਾ।
ਨਹੀਂ ਨਹੀਂ, ਖਾਓ ਆ ਤੇ ਮੈਂ ਬਣਾ ਲਿਆਉਣੇ ਆ, ਇਹਦਾ ਕੀ ਕਰਨਾ।
ਚਲੋ ਠੀਕ ਹੈ।
ਲਓ ਜੀ, ਇਹ ਆ ਆਲੂ ਪਕੌੜਾ, ਇਹ ਆ ਹਲਵਾ ਪੰਪਕਿਨ ਪਕੌੜਾ ਤੇ ਇਹ ਆ ਅੰਬਲੀ ਦੀ ਚਟਣੀ। ਤੇ ਹੁਣ ਟਰਾਈ ਕਰਕੇ ਦੱਸਦੇ ਤੁਹਾਨੂੰ ਕਿਵੇਂ ਦੇ ਬਣੇ। ਹਾਂਜੀ ਜੀ, ਅੰਦਰ ਤੇ ਖਾਧੇ ਨਹੀਂ ਜਾਣੇ।
ਹਾਂਜੀ, ਬਹੁਤ ਸਵਾਦ ਬਣੇ। ਉਹ ਏਦਾਂ ਲੱਗਦਾ ਸੀ ਜਿਵੇਂ ਬਤਾਊਂ ਵਾਲੇ ਪਕੌੜੇ ਨਹੀਂ ਹੁੰਦੇ, ਏਦਾਂ ਸੇਮ ਡਿਟੋ ਸੀਗੇ, ਬਹੁਤ ਸਵਾਦ ਸੀ।
ਹਾਂਜੀ, ਸੀ ਕਿ ਹੈ।
ਹੈ।
ਅੱਛਾ, ਠੀਕ ਹੈ ਜੀ। ਲਓ ਜੀ, ਇੱਧਰ ਸਾਡਿਆਂ ਨੂੰ ਤੇ ਸਾਡੇ ਵਾਲਿਆਂ ਨੂੰ ਤੇ ਪਸੰਦ ਆ ਗਏ, ਸੋ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਅਸੀਂ ਪਹਿਲੀ ਵਾਰ ਬਣਾ, ਮੈਨੂੰ ਲੱਗਦਾ ਆਪਣੀ ਜ਼ਿੰਦਗੀ 'ਚ ਪਹਿ ਮੈਂ ਤੇ ਪਹਿਲੀ ਵਾਰੀ ਬਣਾਏ। ਤੁਸੀਂ ਖਾਧੇ ਕਦੀ ਇਹ?
ਨਹੀਂ, ਮੈਂ ਤੇ ਕਹਿ ਰਹੀ ਸੀ, ਮੈਂ ਕਿਹਾ ਅੱਜ ਕੱਲ੍ਹ ਤੇ ਹਲਵਾਈ ਸਾਰਾ ਕੁਝ ਹੀ ਬਣਾਈ ਜਾਂਦੇ ਨੇ।
ਪਹਿਲੀ ਵਾਰੀ ਬਣਾਏ। ਪਰ ਨਹੀਂ, ਇਹ ਜੋ ਵੀ ਕਿਸੇ ਨੇ ਬਣਾਇਆ, ਜਿਹੜੇ ਵੀ ਹਲਵਾਈ ਨੇ ਕਾਢ ਕੱਢੀ ਹੈ, ਵਧੀਆ ਕੱਢੀ ਹੈ, ਸਵਾਦ ਆ।
ਹੂੰ।
ਸੋ ਕਰਦੇ ਹਾਂ, ਅਸੀਂ ਵੀ ਖਾਂਦੇ ਹਾਂ। ਸੋ ਜਿਹੜੇ ਮੇਰੇ ਵੀਡੀਓ ਤੇ ਪਹਿਲੀ ਮੇਰੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਚੰਗੀ ਲੱਗੀ ਤਾਂ ਆਪਣੇ ਫੈਮਿਲੀ ਫਰੈਂਡ ਨਾਲ ਸ਼ੇਅਰ ਕਰਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਸਵਾਦ ਹੈ, ਜ਼ਰੂਰ ਖਾਓ।